ਲੈ ਵੀ ਸੱਜਣੋ, ਝੋਟੀਆਂ ਅੱਜ ਬਾਈ ਕਾਲੇ ਕੋਲ ਫਿਰ ਪਹੁੰਚਿਆ ਦਿਖਾਉਣ ਤੇ ਦਿਖਾ ਦਾਂਗੇ ਤਿੰਨ। ਇੱਕ ਤੋਕੜ ਗੱਬਣ ਛੇ ਮਹੀਨਿਆਂ ਦੀ ਚੈੱਕ ਪਾਸ ਤੇ ਮਗਰ ਕੱਟੀ, ਤੇ ਦੋ ਦਿਖਾ ਦਾਂਗੇ ਤੋਹਫੇ ਤਾਜ਼ੀਆਂ ਸੂਈਆਂ ਦੇ। ਤੇ ਜਿਹੜਾ ਰੇਟ ਆ, ਰੇਟ ਤੁਹਾਨੂੰ ਪਤਾ ਹੀ ਹੈ ਸੱਜਣ ਦਾ, ਬਿਲਕੁਲ ਜਾਇਜ਼ ਜਿਹਾ ਰੇਟ ਹੁੰਦਾ ਹੈ ਕੁਆਲਿਟੀ ਦੇ ਹਿਸਾਬ ਨਾਲ। ਤਿੰਨੇ ਪਸ਼ੂ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਦਿਖਾਉਣੀ ਇੱਕ ਮੱਝ ਇੱਧਰਲੇ ਬੰਨੇ ਵੀ ਦੀ ਕਰੀ, ਇੱਧਰ ਵੀ ਮਾਰਦੀ ਕੈਮਰਾ। ਇਹ ਬਾਈ ਕਹਿੰਦਾ ਹੋ ਗਈ ਸੇਲ, ਤੇ ਫਿਲਹਾਲ ਤਿੰਨ ਦਿਖਾ ਦਾਂਗੇ ਵੀਡੀਓ 'ਚ। ਇੱਕ ਚੰਗੇ ਮੁੱਲ ਵਾਲੀ ਤਿਆਰ ਹੋਈ ਜਾਂਦੀ ਆ ਅੰਦਰਲੇ ਬੰਨੇ, ਉਹ ਪਾਵਾਂਗੇ ਅਗਲੀ ਵੀਡੀਓ 'ਚ। ਤਾਜੀ ਸੂਈ ਝੋਟੀ ਅਠਾਰਾਂ ਵੀਹ ਸੇਰ ਵਾਲੀ। ਤੇ ਬਾਕੀ ਅੱਜ ਫਿਲਹਾਲ ਆ ਤਿੰਨਾਂ ਦੀ ਡਿਟੇਲ ਪੁੱਛ ਲਾਂਗੇ, ਗੱਲਬਾਤ ਬਾਈ ਨਾਲ ਕਰਾ ਦਾਂਗੇ। ਹੋਰ ਗੱਲ ਕਿਵੇਂ ਆ?
ਵਧੀਆ ਗੁਰੀ ਹਾਂ ਠੀਕ।
ਚੜ੍ਹਦੀ ਕਲਾ। ਆ ਨੰਬਰ ਬੋਲ ਤੇਰਾ।
ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਤਰਾਨਵੇਂ, ਨੜਿਨਵੇਂ ਚਾਰ ਸੌ ਤਰਾਨਵੇਂ।
ਹਾਂਜੀ, ਪਚਾਨਵੇਂ ਨੌ ਸੌ ਵੀਹ। ਸ਼ੁਰੂ ਕਿਹੜੇ ਪਾਸੇ ਕਰੀਏ?
ਸ਼ੁਰੂ ਇਧਰੋਂ ਕਰ ਲਾਂਗੇ, ਮੈਂ ਇਹ ਕੱਟੀ ਤੋਂ ਪਹਿਲਾਂ ਕੱਟੀ ਹੈ, ਇਧਰੋਂ ਕਰਨੀ ਹੈ, ਇਧਰੋਂ ਕਰ ਲੈ ਵੀ ਦਿਖਾ ਦਾਂਗੇ।
ਆਹ ਤੋਕੜ ਗੱਬਣ ਵੀ ਦਿਖਾ ਦਾਂਗੇ। ਠੀਕ ਆ, ਆ ਲੈ ਭਰਾ, ਤਾਜੀ ਤਾਜੀ ਵੀ ਕਰਦਾ ਹੁਣ ਤੂੰ।
ਹਾਂ, ਅੱਜ ਪੰਜ ਦਿਨ ਹੋਏ ਨੇ ਸੂਈ ਨੂੰ ਤੇ ਪਹਿਲਾਂ ਕੱਟੀ ਹੈ, ਦੰਦਾਂ ਚੁੱਕ ਗਈਆਂ।
ਤੋਰ ਖੋਲ ਦੇ। ਚਾਰ ਦੰਦ ਆ, ਦੰਦਾਂ ਚ ਆ ਗਈ ਸੱਜਣੋ, ਚਾਰ ਦੰਦ ਆ।
ਹਾਂਜੀ,
ਸੂਈ ਕਿੰਨੇ ਦਿਨ ਦੀ ਦੱਸਿਆ ਕਰੇ?
ਪੰਜਵਾਂ ਦਿਨ ਵੀਰੇ ਅੱਜ ਕਰ ਲਾ ਕਰ
ਪੰਜਵਾਂ ਦਿਨ। ਇਹ ਇੱਥੋਂ ਮਾਰਦੀ ਗਰੀ ਫੇਸ ਤੇ ਕੈਮਰਾ ਓਏ, ਇਹ ਇੱਥੋਂ ਮਾਰਦੀ ਕੈਮਰਾ। ਸ਼ਕੀਨ ਕੱਟੀ ਫੁੱਲਾ, ਤੇ ਉਰੋਂ ਇਹਦੇ ਕੱਦ ਦਾ ਆਈਡੀਆ ਵੀ ਲਾ ਲਿਓ। ਆ ਲੈ ਚੱਲ ਹੁਣ। ਪੰਜਾਂ ਦਿਨਾਂ ਦੀ ਸੂਈ ਕੋਲੇ ਕਿੰਨਾ ਬੋਲਾ ਹਾਜ਼ਰ?
ਵੀਰੇ, ਦਸ ਸਾਢੇ ਦਸ ਕਿਲੋ ਹੁਣ ਤਿਆਰ ਹੈ।
ਪੰਜਾਂ ਦਿਨਾਂ ਦੀ ਸਾਢੇ ਦਸ ਹੈਗਾ, ਸਾਢੇ ਦਸ ਟਾਈਮ ਤੋਂ ਟਾਈਮ ਚੋਣ ਵਾਲਾ।
ਹਾਂ, ਗਰੰਟ ਦਸ ਕਿਲੋ ਐ ਤਿਆਰ ਵੀਰੇ, ਜਿਵੇਂ ਮਰਜ਼ੀ ਚੋਵੇ ਬੰਦਾ
ਠੀਕ ਹੈ ਗੱਲ। ਆ ਡੰਗ ਦੋ ਡੰਗ ਚੋਣ ਵਾਲਾ ਤੇ ਚਾਰ ਦੰਦ ਪਿਓਰ।
ਐ ਵੀਰੇ ਰੀਜਨਲ।
ਠੀਕ ਹੈ ਗੱਲ,
ਬਾਕੀ ਥੱਲੋਂ ਸਾਫ ਇੰਨੀ ਚਵਾਈ ਚੁਈ ਜਮੀ ਭੋਲੀ।
ਠੀਕ ਹੈ ਗੱਲ। ਆ ਦੰਦਾਂ ਜਾ ਗਈ ਬਾਈ ਕਹਿੰਦਾ ਚਾਰ ਦੰਦ, ਦਿਨ ਪੰਜਵਾਂ ਸੂਈ ਨੂੰ। ਸੂਆ ਆ ਗਿਆ ਕੱਟੀ ਦਾ ਪਹਿਲਾ ਤੇ ਬੱਚਾ ਕੀ ਆ ਗਿਆ?
ਬੱਚਾ ਕੱਟੀ ਆ ਮਗਰ ਵੀਰੇ।
ਆ ਮਗਰ ਵੀ ਕੱਟੀ ਆ ਗਈ ਯਾਰ ਤੇ ਆਪ ਵੀ ਕੱਟੀ ਆ, ਤੇ ਝੋਟੀ ਬਹੁਤ ਕਮਾਲ ਦੀ ਆ। ਤੁਹਾਨੂੰ ਪਤਾ ਵੀ ਬਾਈ ਬਿਲਕੁਲ ਸਾਫ ਸੁਥਰੇ ਜਿਹੇ ਪਸ਼ੂ ਲੈ ਕੇ ਆਉਂਦਾ ਹੁੰਦਾ। ਤੇ ਥੱਲਿਓਂ ਗਹਿਰੀ ਮਾਰਦੀ ਕੈਮਰਾ, ਥੱਲੇ ਦੀ ਬਾਹਲੀ ਖਰੀ ਆ ਯਾਰ ਬਾਈ ਕਹਿੰਦਾ। ਕਿੰਨਾ ਕੁ ਦੁੱਧ ਪਾ ਦੂੰਗੀ ਘਰੇ?
ਦੁੱਧ ਵੀਰੇ ਚੌਦਾਂ ਪੰਦਰਾਂ ਕਿਲੋ ਵਾਲੀ ਕੱਟੀ ਆ, ਵਧੀਆ ਜਾਤ ਕੁਆਲਿਟੀ ਦੀ। ਬਾਕੀ ਹੁੰਦੀ ਹੈ ਸੇਵਾ ਸੰਭਾਲ ਤੇ।
ਚੌਦਾਂ ਪੰਦਰਾਂ, ਸਾਢੇ ਦਸ ਹਾਜ਼ਰ ਹਨਾ। ਘੁਮਾ ਲਾ, ਘੁਮਾ ਲਾ, ਘੁਮਾ ਲਾ, ਘੁਮਾ ਲਾ, ਘੁਮਾ ਲਾ, ਘੁਮਾ ਲਾ।
ਬਾਕੀ ਸਭ ਨਾਲੋਂ ਵੱਡੀ ਗੱਲ ਹੈ ਵੀਰੇ ਸੇਵਾ, ਠੰਡੀ ਦਾ ਇੰਨੀ ਹੈ। ਲੈ ਲੈ ਜਾ ਫੜ ਕੇ ਜਾਏ
ਇਹ ਇਹ ਇੱਥੋਂ ਇੱਥੋਂ ਮਾਰਦੀ ਗਰੀ ਕੈਮਰਾ, ਸੁਭਾਅ ਕਰਾ ਲਈ ਚੈੱਕ। ਸੁਭਾਅ ਦੀ ਆ ਗਈ ਠੰਡੀ ਸੀਲ ਬਿਲਕੁਲ ਆ, ਤੇ ਕੱਦ ਕਾਠ ਦਾ ਆਈਡੀਆ ਲਾ ਲਿਓ ਇੱਥੇ ਵੀ। ਲੈ ਰੱਸਾ ਧਰਦੇ, ਹਿੱਲਣ ਜੁੱਲਣ ਵਾਲਾ ਕੰਮ ਨਹੀਂ ਹੈਗਾ। ਸਿੰਘ ਆ ਗਿਆ ਗੋਲ ਆ, ਤੇ ਇੱਥੇ ਤੇ ਇਹਦੇ ਕੱਦ ਦਾ ਆਈਡੀਆ ਕਰਾ ਲਈ।
ਉਹ
ਸਾਢੇ ਦਸ ਅੱਜ ਕਾਲੇ ਚੋਣ ਦਾ ਹੈਗਾ ਬਾਈ ਮਗਰ ਕੱਟੀ।
ਐਨ ਵੀਰੇ ਤਿਆਰ। ਆਪਾਂ ਇਹੀ ਜੀਵਨ ਨਾਲ ਬਾਰਾਂ ਤੇਰਾਂ ਕਹਿੰਦੇ ਕੀ ਕਹਿੰਦਾ।
ਠੀਕ ਆ, ਘੁਮਾ ਦੇ ਕੇ ਰਹਾ ਐਨ।
ਹਾਂ, ਬੱਚੇ ਦੇ ਕੈਮਰਾ ਮਾਰਦੇ ਅੱਜ ਪੰਜ ਦਿਨ ਹੋ ਗਏ।
ਠੀਕ ਆ ਗੱਲ। ਪੰਜਾਂ ਦਿਨਾਂ ਦੀ ਸੂਈ ਵੀ ਆ, ਸਾਢੇ ਦਸ ਹੈਗਾ ਅੱਜ।
ਹਾਂ ਵੀਰੇ, ਹਾਂ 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 ਵੀਰੇ ਤਿਆਰ।
ਤੇ ਦੰਦ ਦੁੰਦ ਚੈੱਕ ਕਰਾ ਦਿਆਂਗੇ।
ਹਾਂ ਹਾਂ ਵੀਰੇ, ਕੋਈ ਗੱਲ ਨਹੀਂ।
ਆ ਲੈ ਆ ਲੈ ਆ ਲੈ ਆ। ਤੇ ਰੇਟ ਕੀ ਰਹੂਗਾ ਕਾਲੇ ਦਾ?
ਰੇਟ ਡੇਢ ਲੱਖ ਰੁਪਏ ਦੀ।
ਇੱਕ ਲੱਖ ਤੇ ਪੰਜਾਹ ਹਜ਼ਾਰ।
ਹਾਂ ਹਾਂ, ਮਾਫੀ ਕਰ ਦਾਂਗੇ।
ਮਾਫੀ ਕੋਈ
ਮੈਂ ਤਾਂ ਰੇਟ ਖਿੱਚ ਕੇ ਪਾਇਆ, ਕੱਟੀ ਸਾਫ ਬਹੁਤ ਹੈ।
ਮੈਂ ਮੌਕੇ ਤੇ ਮਾੜਾ ਮੋਟਾ ਤਾਂ ਕਰ ਦਾਂਗੇ ਮਾਨ ਹੈ, ਮਾਨ ਤਾਨ ਜਿਹਾ ਬਾਈ ਕਹਿੰਦਾ ਕਰ ਦਾਂਗੇ।
ਨਾ ਕਰਾਂਗੇ ਤਾਂ ਕੋਈ ਗੱਲ ਨਹੀਂ, ਮਾਨਤਾਨ ਤਾਂ ਕਰਾਂਗੇ
ਤੇ ਲੇਬਰ ਠੋਸ ਆ ਗਿਆ ਜਮਾ, ਇੱਥੋਂ ਦਿਖਾ ਦੀ ਗਰੀ ਕੋਲੇ।
ਵੀਰੇ। ਚਵਾ ਕੇ ਚਵਾ ਕੇ ਚਵਾ ਨਾ ਔਲ ਨਾ ਫੌਲ ਕੱਟੀ ਐ ਨਗੋਜੇ ਵਰਗਾ ਚੋਣ।
ਠੀਕ ਹੈ ਗੱਲ।
ਹਾਂ
ਇਹ ਬਾਈ ਕਹਿੰਦਾ ਡੇਢ ਲੱਖ ਚੋਂ ਮਾਨ ਤਾਨ ਜਿਹਾ ਕਰ ਦਿਆਂਗੇ। ਤੇ ਹੁਣ ਮਾਰਦੇ ਗਰੀ ਕੈਮਰਾ ਦੋ ਨੰਬਰ ਵਾਲੀ ਝੋਟੀ ਤੇ, ਐ ਤੇ ਮਾਰਦੇ ਕੈਮਰਾ, ਅਡਰ ਕੁਆਲਿਟੀ ਕਰਾਣੀ ਇੱਥੋਂ ਚੈੱਕ ਇਹਦੀ ਵੀ।
ਤੇ ਆ ਗਈ ਇਹ ਵੀ ਯਾਰ ਬਰੀਕ ਜਮਾ ਹਨਾ। ਤੇ ਨਾਲੇ ਇੱਥੋਂ ਕੱਦ ਦਾ ਆਈਡੀਆ ਕਰਾ ਦੀ, ਕੱਦ ਕਾਠ ਵੀ ਚੰਗਾ ਆ ਗਿਆ, ਨੰਬਰ ਆ ਗਿਆ ਦੂਜਾ।
ਹਾਂ,
ਸੂਆ ਕਾਲੇ
ਸੂਆ ਦੂਜਾ ਬਾਈ ਯਾਰ।
ਸੂਆ ਦੂਜਾ ਆ, ਲੱਗਦੀ ਪਹਿਲਾਂ ਵਰਗੀ ਹੈ ਨਾ।
ਹਾਂਜੀ, ਨਾ ਆਪਾਂ ਗਲਤ ਨਹੀਂ ਕਹਿ ਕੇ ਦਿੰਦੇ, ਦੂਜਾ ਸੂਆ ਹੈ, ਦੰਦੋਂ ਵੀ ਪੂਰੀ ਵਧੀਆ।
ਠੀਕ ਹੈ ਗੱਲ। ਤੇ ਸੁਭਾਅ ਦੀ ਠੰਡੀ ਲੱਗਦੀ ਹੈ ਜਮਾ ਹਨਾ।
ਸੁਆ ਠੰਡੀ ਹੈ, ਦੁੱਧ ਬਾਰਾਂ ਕਿਲੋ ਤਿਆਰ ਹੈ ਹੁਣ।
ਕਿੰਨੇ ਦਿਨ ਦੀ ਸੂਈ?
ਹਫਤਾ ਹੋਇਆ ਬੱਚੇ ਦੇ ਮਾਰਦੀ ਕੈਮਰਾ।
ਇੱਕ ਹਫ਼ਤੇ ਦੀ।
ਹੂੰ ਸੁਭਾਅ ਤਾਂ ਯਾਰ ਨਾਲੇ ਵੀ ਚਾਹੇ ਬਿਨਾਂ ਬੱਚੇ ਤੋਂ ਹੀ ਬਹਿ ਗਈ ਹੁਣ।
ਬਾਰਾਂ ਮਰਵਾ ਦਾਂਗੇ। ਠੀਕ ਹੈ ਗੱਲ, ਗਾਂ ਵਾਲਾ ਕੰਮ ਹੀ ਆ।
ਹਾਂ ਹਾਂ, ਬਾਰਾਂ ਲੀਟਰ ਟਾਈਮ ਤੋਂ ਟਾਈਮ ਚਵਾਵਾਂਗੇ, ਕਵਾਂ ਤੋਂ ਉੱਤੇ ਕਰਦੇ ਮੂਹਰੇ ਖੜੇ ਕਰ।
ਤੇ ਲੀਟਰ ਬਾਰਾਂ ਭਰਾ ਦਿਆਂਗੇ ਟਾਈਮ ਦੋ ਟਾਈਮ। ਚਾਹੇ ਬੰਦਾ ਡੰਗ ਚੋਲੇ, ਦੋ ਡੰਗ ਚੋਲੇ ਹਨਾ, ਉਹਦੀ ਤਾਂ ਨਹੀਂ ਸਮੱਸਿਆ, ਚੋਣ ਚਵਾਉਣ ਵਾਲਾ ਕੰਮ ਤਾਂ ਨਹੀਂ।
ਹਾਂ, ਨਾ ਨਾ, ਚੋਣ ਚਵਾਣ ਚ ਕੋਈ ਸਮੱਸਿਆ ਨਹੀਂ।
ਇੱਥੋਂ ਘੁਮਾ ਕੇ ਖੜਾ ਲੱਗੇ ਨਾ ਹੋਰ, ਇਹ ਇੱਥੋਂ ਘੁਮਾ ਲਾ, ਘੁਮਾ ਲਾ, ਘੁਮਾ ਲਾ, ਘੁਮਾ ਲਾ, ਇਹ ਇੱਥੇ ਰੋਕ ਲਾ, ਇੱਥੋਂ ਮਾਰਦੀ ਗੈਰੀ ਫੇਸ ਤੇ ਕੈਮਰਾ, ਇਹ ਇੱਥੋਂ ਕਰਾ ਦੀ ਤਸੱਲੀ ਦੀ।
ਹੁਣ ਉਹੀ ਗੱਲ ਹੈ, ਆਪਾਂ ਪਹਿਲਾਂ ਵੀ ਕਹਿ ਕੇ ਵੇਚ ਲਈ ਯਾਰ।
ਠੀਕ ਹੈ ਗੱਲ, ਹੈਗੀ ਪਹਿਲਣਾ ਵਰਗੀ ਆ ਨਾ, ਪਰ ਸੂਆ ਓਰੀਜਨਲ ਦੂਜਾ ਆ ਗਈ, ਦੰਦਾਂ 'ਚ ਹੀ ਹੋਊਗੀ।
ਹੂੰ ਹਾਂ, ਦੂਜਾ ਵੀਰੇ, ਦੰਦਾਂ ਪੂਰੇ ਕਰ ਰਹੀ ਹੈ,
ਠੀਕ ਹੈ ਗੱਲ। ਬੱਚਾ ਕੀ ਆ ਨਾਲ ਇਹਦੇ?
ਬੱਚਾ ਕੱਟਾ ਹੈ,
ਕੇਰਾਂ ਹੋਰ ਤੋਰ ਇਹਨੂੰ ਫਿਰ, ਇਹ ਕੇਰਾਂ ਹੋਰ ਤੋਰਦੇ ਆ ਇਹਨੂੰ ਤੇ ਕਰਾ ਦੀ ਮੇਰੀ ਤਸੱਲੀ ਇਸ ਮਾਰ ਕੇ ਦੇਖਣ ਵਾਲੀ ਚਵਾਈ ਦੀ ਕਿਵੇਂ ਬਾਈ?
ਚਵਾਈ ਪੋਲੀ ਹੈ ਵੀਰੇ।
ਠੰਡੀ ਵਾਲੀ ਆ ਨਾ, ਛੱਡਦਾ ਸਿੱਟਾ ਟੈਟ ਫੈਟ,
ਹੂੰ ਨਾ ਓਕੇ, ਚਵਾਈ ਮੋੜ ਉਂਗਲ ਉਂਗਲ ਵਰਗਾ ਝੋਣ ਹੋਊਗਾ ਮੋਟਾ, ਸਾਰੀ ਗਰੰਟੀ ਹੈ ਵੀਰੇ ਇਹਨੂੰ ਸੌ ਦੀ ਸੌ
ਪਾਰ ਬੋਝ, ਪਾਰ ਬੋਝ ਵਾਲਾ ਕੋਈ ਸੌ ਦੀ ਸੌ ਘੁਮਾ ਲਿਆ ਫਿਰ। ਕਿੰਨੇ ਪੈਸੇ ਇਹਦੇ ਜਮੀ
ਯਾਰ। ਇਹਦਾ ਵੀ ਡੇਢ ਲੱਖ ਰੁਪਈਆ ਮਾਨ ਤਾਨ ਕਰ ਦਾਂਗੇ, ਜੋੜੇ ਚੋਂ ਕਰਾਉਣਾ ਹੈ ਜੋੜੇ ਚ ਵੀ ਕਰ ਦਾਂਗੇ।
ਹੈ? ਜੋੜੇ ਚੋਂ ਕਿੰਨਾ ਕਰ ਦਾਂਗੇ ਦੋਨਾਂ ਚੋਂ?
ਦੋਨਾਂ ਚੋਂ ਯਾਰ ਇੱਕ ਪਚਾਨਵੇਂ ਦੇ ਦਾਂਗੇ।
ਕਿੰਨੇ ਦੀ
ਉਹ ਸੌਰੀ, ਤਿੰਨ ਦੋ ਪਚਾਨਵੇਂ ਦੀਆਂ।
ਮਾਂ ਕਿਤੇ ਇੱਕ ਪਚਾਨਵੇਂ ਦਾ ਸਿਫਲਾ ਹੋ ਗਿਆ ਕੰਮ ਫਿਰ ਤਾਂ।
ਨਾ ਨਾ, ਦੋ ਪਚਾਨਵੇਂ ਦੀਆਂ।
ਇੱਕ ਦੀ ਪਚਾਨਵੇਂ ਦਾ ਅਸੀਂ ਅਸੀਂ ਲੈ ਜਾ ਅਸੀਂ ਲੈ ਜਾਂਗੇ ਇੱਕ ਪਚਾਨਵੇਂ ਦਾ, ਤਾਂ ਵੀਡੀਓ ਇੱਥੇ ਹੀ ਰੋਕ ਲਾਂਗੇ ਹੈ।
ਨਾ ਨਾ, ਦੋ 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 ਪਚਾਨਵੇਂ ਦੀਆਂ ਕਈ ਵਾਰੀ ਚੱਲ ਦੋ। ਨਾ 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 ਨਾ, ਦੋ ਪਚਾਨਵੇਂ ਦੀਆਂ, ਦੋ ਪਚਾਨਵੇਂ ਦੀਆਂ।
ਠੀਕ ਹੈ ਗੱਲ ਆ, ਦੋ ਪਚਾਨਵੇਂ ਦਾ ਦੇਵਾਂਗੇ। ਬਾਈ ਕਹਿੰਦਾ ਮੈਨੂੰ ਅੱਜ ਮਾਂ ਕਿਤੇ ਲੱਖ ਨਾ, ਮਾਂ ਕਿਤੇ ਤੇਰਾ ਮੂਡ ਵਾਲਾ ਅੱਜ ਲੱਖੇ ਮਾਫੀ ਕਰਤੀ।
ਨਾ ਚੱਲ ਕਈ ਵਾਰੀ ਹੈ ਉਹ ਵੇਚੀ ਆ ਪੰਜ ਕੀ ਦੋ।
ਠੀਕ ਆ, ਠੀਕ ਆ ਗੱਲ। ਤੇ ਸੁਭਾਅ ਦੀ ਠੰਡੀ ਆ ਕਰੀ, ਇੱਥੋਂ ਕਰਾ ਦੀ ਚੈੱਕ। ਤੇ ਬਾਕੀ ਉਹੀ ਗੱਲ ਆ।
ਇੱਕ ਦੇਖ ਹੋਰ ਦੇਖ, ਮਾਰ ਕੈਮਰਾ, ਨਾਲਾ ਨੂੜਾ ਤੋਂ ਲੈ ਕੇ ਉਂਗਲ ਨਗੋਰੀਆ ਵਰਗਾ ਚੋਣਾ।
ਹਾਂਜੀ ਠੀਕ ਹੈ।
ਬੱਚੇ ਲਾ ਦਾ ਯਾਰ, ਦੋ ਮਿੰਟ ਲੱਗਣਗੇ, ਬੱਚੇ ਲਾ ਦੇ ਨਾ ਹੁਣੇ ਲਾ ਦਿੰਦਾ
ਹੈਂ ਬੱਚੇ ਐਂਡ ਤੇ ਲਾ ਕੇ ਦਿਖਾ ਦਾਂਗੇ। ਪਹਿਲਾਂ ਆ ਆ ਆ ਤੋਕੜ ਗੱਬਣ ਤੇ ਮਾਰਦੇ ਕੈਮਰਾ ਕਰੀ ਆ ਦਿਖਾ ਇਸ ਨੰਬਰ ਲਾਸਟ ਤੇ ਬੱਚੇ ਲਾ ਕੇ ਧਾਰਾਂ ਧੂਰਾਂ ਮਾਰ ਕੇ ਦਿਖਾ ਦਾਂਗੇ। ਕੋਈ ਗੱਲ ਨਹੀਂ, ਤਸੱਲੀ ਮੈਨੂੰ ਪਤਾ ਤੂੰ ਜਿੱਦਾਂ ਚਾਹੁੰਦਾ ਨਾ ਉਦਾਂ ਤੇਰੀ ਕਰਾ ਕੇ ਜਾਵਾਂਗੇ।
ਬਈ, ਤਸੱਲੀ ਨਾਲ ਫਰਕ ਪੈ ਜਾਂਦਾ।
ਇਹ ਕਿਹੜਾ ਸੂਆ ਸੂਗੀ ਅੱਗੇ?
ਇਹ ਦੂਜਾ ਵੀਰੇ, ਪਹਿਲਾਂ ਨਾ ਦੂਜੇ ਦੀ ਆਪਣਾ ਚਾਰ ਮਹੀਨੇ ਰਹਿ ਗਏ, ਛੇ ਦੀ ਗੱਭਣ।
ਦੂਜਾ ਪੂਰੇ ਛੇ ਦੀ।
ਹਾਂ, ਛੇ ਦੀ।
ਉਹ ਆਪਦਾ ਚਾਹੇ ਡਾਕਟਰ ਲਿਆਵੇ ਬੰਦਾ ਨਾ।
ਡਾਕਟਰ ਤਾਂ ਚੈੱਕ ਕਰਾ ਕੇ ਦਵਾਂਗੇ ਆਪਾਂ।
ਠੀਕ ਹੈ ਗੱਲ। ਦੁੱਧ ਕਿੰਨਾ ਹੁਣ?
ਦੁੱਧ ਦੇ ਥੱਲੇ ਛੇ ਲੀਟਰ ਆਪਣਾ, ਤਿੰਨ ਤਿੰਨ ਕਿਲੋ ਕੱਟੀ ਮੰਗ ਰਹੇ
ਛੇ। ਮਗਰ ਕੱਟੀ ਤੇ ਦੋਨੇ ਟਾਈਮ ਮਿਲਦੀ ਆ।
ਐਨ ਬੱਚੇ ਦੇ ਵੀਰੇ।
ਆ ਦਵਾ ਦੇ ਗੇੜਾ ਕਿਹੜਾ ਹੋਰ, ਕੋਈ ਗੱਲ ਨਹੀਂ। ਤੋਕੜ ਗੱਬਣਾ ਗੇੜੇ ਦਾ ਯਾਰ ਉਨੀ ਦਵਾਵਾਂਗੇ ਇਹਦੇ ਵੀ ਤਸੱਲੀ ਤਾਂ ਇਹਦੀ ਵੀ ਉਨੀਆਂ ਕਰਾਵਾਂਗੇ।
ਨਾ ਬਾਈ, ਗੇੜੇ ਦਾ ਇਹਦੇ ਦਵਾਵਾਂਗੇ।
ਸੁਭਾਅ ਦੀ ਕਿਵੇਂ ਆ?
ਠੰਡੀ ਹਸਵਾ ਦੀ ਮਿਲਦੀ ਵਧੀਆ।
ਜਮਾ ਦੋਨੇ ਟਾਈਮ ਮਿਲਦੀ ਆ।
ਆ ਦੋਵੇਂ ਟਾਈਮ ਕੱਟੀ ਕੱਟੀ ਤੇ ਮਿਲਦੀ ਆ ਨਾ ਆ।
ਟੀਕਾ ਟੂਕਾ ਤਾਂ ਨਹੀਂ ਮੰਗਦੀ ਹੈ? ਇੱਥੇ ਜੇ ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਇੱਥੇ ਤੋਂ ਫੇਸ ਕਰ ਦੇ ਉਹਦੇ ਕਣੀ। ਇਹ ਇੱਥੋਂ ਮਾਰਦੀ ਕੈਮਰਾ ਕਰੀ। ਭਿੰਡੀਆਂ ਢੁੰਡੀਆਂ ਵਾਲੇ ਪੈਸੇ ਅੱਡ ਤਾਂ ਨਹੀਂ ਲਾਉਂਦਾ ਜਿਹੜੀਆਂ ਪਾਈਆਂ ਹੋਈਆਂ ਹੈ, ਨਾਲ ਹੀ ਦੇ ਦਾਂਗੇ।
ਨਾ ਇਹਦਾ ਨਾਲ ਹੀ ਦੇ ਦਾਂਗੇ, ਨਾਲੇ ਦੇ
ਠੀਕ ਹੈ ਗੱਲ ਆ, ਲੈ ਜਾ ਲੈ ਦੀ।
ਆਪਾਂ ਤਾਂ ਲੱਗ ਗਿਆ
ਠੀਕ ਹੈ ਗੱਲ। ਬਰੀਕ ਆ ਗਈ ਸੱਜਣਾ ਫੁੱਲ। ਤਾਜੀ ਦਾ ਦੁੱਧ ਕਿੰਨਾ ਦੱਸਿਆ?
ਬਾਈ ਯਾਰ, ਚੌਦਾਂ ਕਿਲੋ ਤੇਰਾਂ ਕਿਲੋ ਦੁੱਧ ਪਾਈ ਗਈ, ਵਧੀਆ ਕੱਟੀ ਹੈ।
ਠੀਕ ਹੈ ਗੱਲ।
ਹੂੰ
ਤੇ ਮਗਰ ਆ ਗਈ ਕੱਟੀ। ਕੱਟੀ ਵੀ ਤੁਹਾਨੂੰ ਅਲੱਗ ਤੋਂ ਨਾ ਦਿਖਾ ਦਾਂਗੇ। ਤੇ ਮਿਲਦੀ ਕਾਲੇ ਬੱਚੇ ਦੀ ਆ।
ਹਾਂ, ਕੱਟੀ ਦੇ ਬਾਈ, ਇੱਕ ਅੱਧਾ ਦਿਨ ਤਾਂ ਕਰ ਸਕਦੇ, ਦੇਖੋ ਉੱਪਰ ਮਾੜਾ ਮੋਟਾ।
ਕਿੰਨੇ? ਠੀਕ ਹੈ ਗੱਲ। ਕਿੰਨੇ ਪੈਸੇ ਲੈ ਲਾਂਗੇ ਇਹਦੇ?
ਹੂੰ
ਕਿੰਨੇ ਪੈਸੇ ਇਹਦੇ?
ਇਹਦਾ ਯਾਰ ਇੱਕ ਪੰਜ ਲੈ ਲਾਂਗੇ, ਕੱਟੀ ਨਾਲ ਦਵਾਂਗੇ, ਕੱਟੀ ਦੇ ਕੈਮਰਾ ਮਾਰ ਦੇ।
ਕੱਟੀ ਵੀ ਦੇ ਦਾਂਗੇ ਨਾਲ ਹੈ। ਕੱਟੀ ਤੋਰ ਖੋਲ ਕੇ ਇਹਨੂੰ ਕਰਦੇ ਮਾੜੀ ਜੀ, ਪਤਾ ਲੱਗ ਜਾਣਾ।
ਵੀਹ ਹਜ਼ਾਰ ਦਾ ਬੱਚਾ ਮੰਗ ਯਾਰ,
ਇਹ ਇੱਥੇ ਜੇ ਰੋਕ ਲਾ, ਰੋਕ ਲਾ, ਰੋਕ ਲਾ, ਥੱਲੇ ਲਾਉਂਦਾ ਗਰਾਊਂਡ 'ਚ, ਇੱਥੇ ਰੋਕ। ਤੇ ਆਹ ਨਾਲ ਸੱਜਣੋਂ ਕੱਟੀ ਹੈ ਤੇ ਦੋਨਾਂ ਦੇ ਮੁੱਲ ਬਾਈ ਕਹਿੰਦਾ ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ।
ਇਹ ਚੋਂ ਮਾਫੀ ਹੋਰ ਕਰ ਦਾਂਗੇ ਯਾਰ, ਕੋਈ ਗੱਲ ਨਹੀਂ।
ਮਾਫੀ ਵੀ ਕਰ ਦਿਆਂਗੇ ਚੋਂ, ਕਰ ਦਾਂਗੇ ਮਨ ਖੁਸ਼, ਮੋੜਦੇ ਨਹੀਂ ਕਿਸੇ ਨੂੰ।
ਹਾਂ ਹੁਣੇ ਕਰਾਂ ਕਿ ਫੇਰ ਕਰਾਂ,
ਇੱਥੇ ਹੀ ਨਿਬੇੜ ਕੰਮ, ਫੇਰ ਕਦੋਂ ਆਈ ਪੂਰੇ ਦੀ ਤੇ ਨਾਲ ਆ ਕੱਟੀ ਦੇ ਦਾਂਗੇ ਲੱਖ ਦੀ, ਹਨਾ।
ਲੱਖ ਦੀ ਦੇ ਦਾਂਗੇ ਯਾਰ। ਹਾਂ ਕੱਟੀ ਵੀਹ ਹਜ਼ਾਰ ਦਾ ਕੱਟੀ ਹੈ ਗੁਰੂ ਜੀ ਦੇ, ਕੀ ਮਗਰ ਕੀ ਰਹਿ ਗਿਆ? ਕੁਛ ਵੀ ਨਹੀਂ ਰਿਹਾ, ਚਾਰ ਮਹੀਨੇ ਦੀ ਸਮਾਈ ਹੈ ਫੇਰ।
ਮੱਝ ਦਾ ਅੱਸੀ ਜੀ ਰਹਿ ਗਈ ਹੁਣ। ਠੀਕ ਹੈ ਗੱਲ। ਤੇ ਫਿਲਹਾਲ ਦੁੱਧ ਵੀ ਦਿੰਦੀ ਹੈ ਇਹ, ਮੰਨ ਲਾ ਵੀ ਮਹੀਨਾ ਡੂਢ ਮਹੀਨਾ ਦੁੱਧ ਵੀ ਪਿਆ ਦੂਗੀ।
ਹਾਂ ਐਨੇ ਜੇ ਡੇਢ ਮਹੀਨੇ ਹੀ ਪੈ ਗਈ ਯਾਰ, ਮਗਰ ਤਿੰਨ ਮਹੀਨੇ ਦੀ ਸਮਾਈ ਹੈ, ਇੰਨਾ ਸਾਲਾ ਵਿਆਜ ਵੀ ਨਹੀਂ ਬਣਦਾ ਹੈ ਫੇਰ।
ਠੀਕ ਹੈ ਗੱਲ। ਐਂ ਤਾਂ ਸਾਹਮਣੇ ਪੈਂਦੀ ਆ ਫਿਰ, ਐਂ ਤਾਂ ਬਜ਼ੁਰਗ ਵੀ ਸਾਹਮਣੇ ਪੈਂਦੇ ਨੇ ਘਰੇ, ਐਂ ਤਾਂ ਸਾਹਮਣੇ ਪਊਗੀ, ਉਹ ਦੁੱਧ ਪੀਵਾਂਗੇ ਇਹਦਾ ਹਨਾ।
ਹੂੰ
ਇਹ ਦੇ ਦਾਂਗੇ ਬਾਈ ਕਹਿੰਦਾ ਪੂਰੇ ਇੱਕ ਲੱਖ ਦੀ, ਨਾਲ ਆ ਕੱਟੀ। ਕੱਟੀ ਦਾ ਐਂ ਮੰਨ ਲਓ ਵੀ ਕੱਦ ਕਾਠ ਵੀ ਚੰਗਾ ਕਰ ਜੂ, ਥਣ ਸਿੰਗਲ ਚਾਰ ਹੀ ਨਹੀਂ ਫਾਲਤੂ ਦਾ।
ਚਾਰ ਵੀ ਨਹੀਂ, ਚਾਰ ਚਾਰ ਮਹਾ
ਥੱਲੋਂ ਸਿਸਟਮ ਘੈਂਟ ਆ ਕਰੀ, ਦਿਖਾਈ ਇੱਥੋਂ ਸਿਸਟਮ ਚੰਗਾ, ਥਣ ਥੋਣਾ ਐਨ ਕੱਢੂ, ਝੋਲੀ ਝੂਲੀ ਚੰਗੀ ਆ ਨਾ।
ਮਾ ਕੱਟੀ ਯਾਰ ਪੈ ਨੇ ਟੌਪ।
ਜੇ ਕੱਟੀ ਦੇ ਕੱਟੀ ਦੇਣੀ ਹੋਈ ਕਿਸੇ ਨੇ,
ਇੱਕ ਸਾਰੀਆਂ ਸ਼ਰਤਾਂ ਸਾਰੀਆਂ ਸ਼ਰਤਾਂ ਨਹੀਂ, ਕੱਟੀ ਦਾ ਬੱਚੇ ਦੇ ਮਿਲਦੀ ਹੈ, ਫਿਰ ਆਪਾਂ ਕੱਟੀ ਲੈਂਦੇ ਨਾ, ਨਾਲ ਹੀ ਆਈ ਆਪਾਂ ਕਿਉਂ ਉਹ ਕਰੀਏ।
ਠੀਕ ਆ, ਮਿਲਦੀ ਨਹੀਂ ਉਹਦੇ ਬਿਨਾਂ। ਠੀਕ ਆ ਗੱਲ, ਠੀਕ ਆ। ਉਹ ਝੋਟੀ ਵਿਕ ਗਈ ਹੈ ਨਾ, ਆ ਉਹ ਤਾਂ ਰਹਿਣ ਦੀ ਕਰੀ, ਜਿਆਦੇ ਨਾ ਦਿਖਾਈ ਭਰਾ, ਤੁਹਾਨੂੰ ਪਤਾ ਫਿਰ ਉਹੀ ਮੰਗੀ ਜਾਣਗੇ ਵਿਕੀ ਹੋਈ।
ਉਹ ਵੇਗੀ ਝੋਟੀ
ਤੇ ਇਹਨਾਂ ਦੋਨਾਂ ਨੂੰ ਬੱਚੇ ਲਾ ਦੇ, ਪਹਿਲੇ ਧਾਰਾਂ ਦਿਖਾ ਦੇਣਾ ਮਾਰ ਕੇ। ਲੈ ਸਕਦੇ ਹੋ ਚਵਾਈ ਚੈੱਕ ਕਰ ਸਕਦੇ ਹੋ। ਇਹ ਆ ਗਈ ਇੱਕ ਨੰਬਰ ਵਾਲੀ ਝੋਟੀ ਜਿਹੜੀ ਬਾਈ ਨੇ ਚਾਰ ਦੰਦ ਦੱਸਿਆ, ਸੂਆ ਪਹਿਲਾ, ਸਾਢੇ ਦਸ ਕਿਲੋ ਬੌਲਾ ਬਾਈ ਕਹਿੰਦਾ ਪੰਜਾਂ ਦਿਨਾਂ ਦੀ ਸੂਈ ਕੋਲੇ, ਤੇ ਚਵਾਈ ਚ ਪੂਰੀ ਪੋਲੀ ਆ, ਡਾਂਗਾਂ ਵਾਲਾ ਕੰਮ ਹੀ ਆ।
ਨਗੋਜਾ ਵਰਗੇ ਇੱਥੇ ਥਣ, ਪਹਿਲਾਂ ਤਾਂ ਥਣ ਨਹੀਂ ਯਾਰ ਛੇਤੀ ਆ ਮਿਲਦਾ ਹੈਗਾ, ਆਪਾਂ ਕਹਿੰਦੇ ਮੁੱਠੀ ਵਾਲਾ।
ਠੀਕ ਹੈ, ਮਾਰ ਪਿਛਲੇ ਜੋ ਵੀ ਆ ਚਵਾਈ ਤਾਂ ਦਿਖਾ ਦੀ, ਜੇ ਕੋਈ ਭਰਾਵਾਂ ਨੇ ਆਨਲਾਈਨ ਮੰਗਾਉਣਾ ਹੁੰਦਾ ਨਾ ਪਸ਼ੂ, ਉਹਨੂੰ ਆਈਡੀਆ ਜਿਹਾ ਹੋਇਆ ਨਾ। ਚਵਾਈ ਦੀ ਆ ਗਈ ਪੋਲੀ ਤੇ ਸੁਭਾਅ ਦੀ ਆ ਗਈ ਸੱਜਣੋਂ ਬਿਲਕੁਲ ਠੰਡੀ ਸੀਲ ਝੋਟੀ, ਐਨ ਖੜੀ ਆ ਆਰਾਮ ਨਾਲ। ਤੇ ਮਗਰ ਆ ਗਈ ਕੱਟੀ। ਕਿੰਨਾ ਰੇਟ ਦੱਸਿਆ ਕਰੇਗਾ?
ਇਹਦਾ ਡੇਢ ਲੱਖ ਰੁਪਈਆ ਸਰੀਆਂ
ਆ ਡੇਢ ਬਾਈ ਕਹਿੰਦਾ ਮਾਨ ਤਾਨ ਜਿਹਾ ਕਰ ਦਾਂਗੇ ਡੇਢ ਚੋਂ। ਤੇ ਹੁਣ ਮਾਰਦੀ ਕਰੀ ਦੋ ਨੰਬਰ ਵਾਲੀ ਤੇ ਕੈਮਰਾ ਲੱਗਾ ਵਾਲੇ, ਬੱਚਾ ਇਹਨੂੰ ਵੀ ਲਾ ਦੇ। ਲੈ ਕਰ ਦੇ ਕਰੀ, ਕਾਲੇ ਦਾ ਮਨ ਖੁਸ਼ ਆ।
ਚੋਣ ਚਾਣ ਤਾਂ ਬਾਈ ਬਾਲਾ ਭੈਣ ਹੈ, ਇੱਕ ਨੰਬਰ ਆ ਉਹ ਚੀਜ਼ ਨਹੀਂ।
ਕਾਲਾ ਕਹਿੰਦਾ ਯਾਰ ਪਤਾ ਕਿ ਬੱਚਾ ਲੱਗਦਾ ਦਿਖਾ ਦਿਆ ਕਰੋ ਹਨਾ, ਕਈ ਵਾਰੀ ਕੋਈ ਬੰਦਾ ਵਹਿਮ ਕਰ ਜਾਂਦਾ।
ਬਸ ਗੱਲ ਪਤਾ ਕੀ ਹੈ ਵੀਰੇ, ਹੋਰ ਯਾਰ ਸਫ਼ਰ 'ਚ ਜਾਂਦਾ ਡੰਗਰ ਕਈ ਵਾਰੀ ਹਨਾ, ਹੁਣ ਇਹ ਇਹ ਤਾਂ ਦੇਖ ਲੈ ਵੀ ਹਾਂ ਬਾਈ ਬੱਚੇ ਦਾ ਹਨਾ ਮਾੜਾ ਮੋਟਾ ਕਰ ਜੇ।
ਠੀਕ ਹੈ ਗੱਲ। ਆ ਗਈ ਲੈ ਘਰ ਘਰ ਦੇ ਘਰ ਦੇ ਘਰ ਦੇ ਬੰਨੇ ਲੈ ਮਾਰਦੇ ਚਾਰ ਚਾਰ ਧਾਰਾਂ ਇਹਦੀਆਂ ਵੀ।
ਆ ਗਈ ਬਾਈ, ਆ ਗਈ।
ਇਹ ਆ ਗਈ ਦੂਜਾ ਸੂਆ ਤੇ ਨੰਬਰ ਦੂਜਾ। ਕਿੰਨਾ ਦੁੱਧ ਦੱਸਿਆ ਜੀ ਕਾਲੇ?
ਇਹ ਥੱਲੇ ਬਾਰਾਂ ਕਿਲੋ ਬਣਾ ਰੱਖਿਆ ਵੀਰੇ ਹੁਣ, ਅੱਜ ਹਫਤਾ ਸੂਈ ਨੂੰ ਹੈ ਇੱਕ।
ਬਾਰਾਂ ਕਿਲੋ ਹਾਜ਼ਰ। ਠੀਕ ਆ। ਆ ਮੈਲੇ ਮੂਲੇ ਚੱਲ ਕੇ ਕੀ ਰਿਪੋਰਟ ਆ?
ਹਾਂ ਪੰਦਰਾਂ ਕਿਲੋ ਵਾਲੀ ਝੋਟੀ ਹੈ ਯਾਰ, ਕਿਸੇ ਪੱਖੋਂ ਵੀ ਗਰੰਟੀ ਵਾਲੀ ਕੰਮ ਹੈ।
ਠੀਕ ਆ ਗੱਲ, ਠੀਕ ਹੈ। ਲੈ ਮਾਰ ਦੇ ਧਾਰਾਂ ਫਿਰ। ਲੈ ਚਵਾਈ ਕਰ ਸਕਦੇ ਹੋ ਸੱਜਣੋਂ ਚੈੱਕ, ਲੈ ਮਾਰ ਗਲੀ ਧਾਰਾਂ। ਆ ਚਵਾਈ ਦਾ ਗਾਰੰਟੀ ਵਾਲਾ ਕੰਮ ਹੀ ਹੁੰਦਾ ਇਹ ਸੱਜਣ ਕੋਲ, ਜਦ ਵੀ ਪਸ਼ੂ ਲੈਣ ਆਓਗੇ ਠੰਡਾ ਸੀਲ ਮਿਲੂਗਾ ਬਿਲਕੁਲ ਆ, ਤੇ ਚਵਾਈ ਦਾ ਮਿਲੂ ਭਰੋਸਾ
ਮੈਂ ਬਾਲਟੀ ਤਾਂ ਚੱਕੀ ਹੈ, ਤਾਂ ਚੱਕੀ ਹੈ ਵੀ ਥੱਲੋਂ ਫਰਸ਼ ਨਾ ਪਾੜ ਦੇ, ਇਹੀ ਜਿਹਾ ਚੋਣ ਹੈ।
ਆ। ਤੇਰੇ ਸਦਕੇ ਲੈ ਮਾਰ ਪਿਛਲੇ ਜੋ ਵੀ ਮਾਰਦੇ ਮਾਰਦੇ ਦੋ ਧਾਰਾਂ ਪਿਛਲਿਆਂ ਚ ਮਾਰਦੇ ਨਹੀਂ, ਇੱਥੋਂ ਕਰ ਸਕਦੇ ਹੋ ਚਵਾਈ ਚੈੱਕ।
ਹਾਂ ਉਂਗਲ ਵਰਗਾ ਮੋਟਾ ਚੋਣ ਹੋ ਝੋਟੀ ਦਾ।
ਨਾਲ ਕਰਨਾ ਝੋਟੀ ਤੇ ਵੀ ਮਾਰਦੇ ਕੈਮਰਾ, ਕਿਹੜੀ ਆ ਕਿਤੇ ਅਗਲਾ ਕਹਿੰਦੇ ਇੱਕ ਦੀ ਮਾਰੀ ਜਾਂਦੇ ਆ ਵਾਰ-ਵਾਰ। ਤੇ ਇਹਦੇ ਕਿੰਨੇ ਪੈਸੇ ਦੱਸਿਆ ਵੀ?
ਬਾਤ ਆ ਯਾਰ ਡੇਢ ਡੇਢ ਹੈ ਦੋਵਾਂ ਦਾ।
ਦੋਨਾਂ ਤੋਂ ਪੰਜ ਛੱਡਾਂਗੇ ਜੋੜੇ ਚੋਂ।
ਹੂੰ
ਆ ਪੰਜ ਬਾਈ ਕਹਿੰਦਾ ਛੱਡ ਦਾਂਗੇ, ਪੰਜ ਚਾਰ ਤੁਸੀਂ ਛਡਾ ਲਿਓ, ਨੇੜੇ ਹੀ ਲੱਗ ਜੂ ਕੰਮ।
ਲੈ ਇਹ ਤਾਂ ਫਿਰ ਤਾਂ ਬਹੁਤਾ
ਨੇੜੇ ਹੀ ਲੱਗ ਜੂਗਾ ਕੰਮ।
ਪੰਜ ਪੰਜ ਕਰਕੇ ਤਾਂ ਬਹੁਤ ਹੋ ਜੂਗਾ।
ਤੇ ਬਾਕੀ ਚਵਾਈ ਦੀਆਂ ਦੋਨੇ ਬਹੁਤ ਕਮਾਲ ਦੀਆਂ ਨੇ ਤੇ ਬਾਕੀ ਠੰਡੀਆਂ ਸੀਲ ਨੇ, ਸਭ ਤੋਂ ਮੇਨ ਗੱਲ ਆ ਜਿਹੜੀ। ਨੰਬਰ ਬੋਲ ਦਿਓ ਜੀ।
ਪਚਾਨਵੇਂ ਨੌਂ ਸੌ ਵੀਹ ਨੜਿਨਵੇਂ ਚਾਰ ਤਰਾਨਵੇਂ।
ਹਾਂਜੀ। ਪਚਾਨਵੇਂ ਨੌਂ ਸੌ ਵੀਹ ਨੜਿਨਵੇਂ ਚਾਰ ਸੌ ਤਰਾਨਵੇਂ ਬਾਈ ਦਾ ਨੰਬਰ ਆ।
ਹਾਂ, ਚਾਰ।
ਦੋ ਤਾਂ ਦਿਖਾ ਦੀਆਂ ਸੱਜਣੋਂ ਤਾਜ਼ੀਆਂ ਸੂਈਆਂ ਝੋਟੀਆਂ ਤੇ ਇੱਕ ਆਹ ਝੋਟੀ ਦਿਖਾਤੀ ਤੋਕੜ ਗੱਬਣ ਤੇ ਨਾਲ ਕੱਟੀ। ਤਿੰਨ ਪਸ਼ੂ ਦਿਖਾਤੇ ਬਾਈ ਕੋਲੋਂ। ਜਿਹੜਾ ਵੀ ਪਸ਼ੂ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।
ਪਿੰਡ ਬੋਲ ਲਓ।